ਬਾਤ ਕਰਦੇ ਹਾਂ, ਬਾਹਰ ਆਏ ਆ। ਗੁਰਪ੍ਰੀਤ ਜੀ, ਅੱਜ ਬਾਹਰ ਆਏ ਹੋ, ਕੀ ਕਹਿਣਾ ਚਾਹੋਗੇ?
ਬਸ ਉਹ ਜਿਹੜੇ ਬੰਦੇ ਸੀਗੇ ਐਕਟਿਵ ਜੀ, ਉਹਨਾਂ ਨੂੰ ਇਹ ਚੱਕ ਰਹੇ ਸੀਗੇ। ਜਿਹੜੇ ਬੰਦੇ ਕੋਈ ਸੀਗੇ ਜਿਨ੍ਹਾਂ ਦੀ ਕੋਈ ਉਧਰ ਥੋੜ੍ਹੀ ਬਹੁਤੀ ਟੱਚ ਦੇ ਵਿੱਚ ਸੀਗੇ ਬੰਦੇ, ਜਥੇਬੰਦੀ ਵਾਲੇ ਸੀਗੇ, ਤੇ ਜਿਵੇਂ ਜਿਵੇਂ ਉਹਨਾਂ ਦਾ ਕਲੀਅਰ ਹੋ ਰਿਹਾ ਉਹਨਾਂ ਨੂੰ ਛੱਡ ਰਹੇ ਆ ਜੀ। ਉਹ ਸਵੇਰੇ ਵੀ ਅੱਜ ਇੱਕ ਦੋ ਮੁੰਡਿਆਂ ਦੀ ਜਿਨ੍ਹਾਂ ਦੀ ਅੱਜ ਤਰੀਕ ਸੀ ਉਹ ਗਏ ਵੇ ਆ, ਤੇ ਜਿਹੜੇ ਜ਼ਮਾਨਤ ਲਈ ਜਾਂਦੇ ਉਹਨਾਂ ਨੂੰ ਉਵੇਂ ਕੱਢੀ ਜਾਂਦੇ, ਜਾਂ ਜਿਹੜੇ ਸ਼ੱਕ ਦੇ ਆਧਾਰ 'ਤੇ ਚੱਕੇ ਸੀ ਉਹਨਾਂ ਨੂੰ ਛੱਡੀ ਜਾ ਰਹੇ ਆ ਜੀ।
ਤੁਹਾਨੂੰ ਕਿਸ ਆਧਾਰ ਤੇ ਚੱਕਿਆ ਗਿਆ ਸੀ?
ਸਾਨੂੰ ਤਾਂ ਅਸੀਂ ਪਹਿਲੇ ਦਿਨ ਤੋਂ ਉਹਦੇ ਟੱਚ ਸੀ ਅੰਮ੍ਰਿਤਪਾਲ ਦੇ, ਜਦੋਂ ਦੀ ਬਾਈ ਦੀਪ ਸਿੱਧੂ ਨੇ ਜਥੇਬੰਦੀ ਬਣਾਈ ਵੀ ਸੀਗੀ, ਤੇ ਊਂ ਸਾਡਾ ਟੱਚ ਟੁੱਟ ਗਿਆ ਸੀਗਾ ਵਹੀਰ ਤੋਂ ਪਹਿਲਾਂ ਕਿਸੇ ਗੱਲ ਕਰਕੇ, ਤੇ ਅਜਨਾਲਾ ਕਾਂਡ ਤੋਂ ਮਗਰੋਂ ਵੀ ਲਗਭਗ ਆਪਣੇ ਸਾਰੇ ਪੱਤਰਕਾਰ ਵੀ ਨੂੰ ਵੀ ਪਤਾ, ਤੇ ਉੱਥੇ ਮੋਰਚੇ 'ਚ ਅਸੀਂ ਹੁੰਦੇ ਸੀਗੇ ਵੀ ਸਾਡਾ ਟੱਚ ਟੁੱਟਿਆ ਹੋਇਆ ਸੀ।
ਹੂੰ
ਪਰ ਉੱਧਰ ਸਾਡੀ ਆਪਸ 'ਚ ਗੱਲਬਾਤ ਹੁੰਦੀ ਰਹਿੰਦੀ ਸੀ ਕੁਛ ਬੰਦਿਆਂ ਦੇ ਨਾਲ, ਤੇ ਕੁਛ ਜਾਂ ਪੋਸਟਾਂ ਪਾਸਟਾਂ ਜਿਹੜੀਆਂ ਵਾਇਰਲ ਕੀਤੀਆਂ ਉਹਦੇ ਆਧਾਰ 'ਤੇ ਚੱਕਿਆ ਸੀਗਾ ਸਾਨੂੰ ਜੀ।
ਹੂੰ ਕਿੰਨੇ ਜਾਣੇ ਸੀ ਕੁੱਲ ਜਿਹੜੇ ਫਰੀਦਕੋਟ ਦੇ ਤੁਸੀਂ ਤੁਹਾਨੂੰ ਹਿਰਾਸਤ ਵਿੱਚ ਲਿਆ?
ਸਾਨੂੰ 19 ਤਰੀਕ ਤੋਂ ਲੈ ਕੇ ਆਏ ਸੀਗੇ ਜੀ ਬਹਿਬਲ ਮੋਰਚੇ ਤੋਂ ਜੀ।
ਕਿੰਨੇ ਜਾਣੇ ਸੀ?
ਅਸੀਂ ਦੋ ਜਣੇ ਸੀਗੇ ਜੀ, ਤੇ ਦੋ ਜਣੇ ਤੋਂ ਪਹਿਲਾਂ ਸੀ ਮਾਸਟਰ ਹਰਜਿੰਦਰ ਸਿੰਘ ਤੇ ਸ਼ਰਨਜੀਤ ਸਿੰਘ ਜੀ, ਚਾਰ ਜਣੇ ਸੀ ਟੋਟਲ ਉੱਥੇ ਜੀ।
ਅੱਜ ਕਿੰਨੇ ਜਾਣੇ ਨੂੰ ਰਿਹਾ ਕਰਾਇਆ?
ਅੱਜ ਦੋ ਜਣਿਆਂ ਨੂੰ, ਦੋ ਜਣਿਆਂ ਦੀਆਂ ਗਏ ਵੇ ਜੀ ਉੱਥੇ ਪੇਸ਼ੀ ਤੇ ਗਏ ਵੇ ਜੀ, ਦੋ ਕੁ ਜਣੇ ਸੀ।
ਕਿੰਨੇ ਬੰਦੇ ਹੋਰ ਇਹੋ ਜਿਹੇ ਹੈਗੇ ਅੰਦਰ?
ਅੰਦਰ ਹੈਗੇ ਜੀ 13-14 ਜਣੇ ਹੋਣਗੇ ਜੀ ਹੋਰ।
ਉਹ ਵੱਖ ਵੱਖ ਹੋਰ ਜ਼ਿਲ੍ਹਿਆਂ ਦੇ, ਉਹ ਹੋਰ ਜ਼ਿਲ੍ਹਿਆਂ ਦੇ ਨੇ।
ਮੋਗੇ ਨਾਲ ਸੰਬੰਧਿਤ ਆ ਜੀ।
ਕੀ ਕਹਿਣਾ ਕੀ ਚਾਹੋਗੇ ਤੁਸੀਂ ਅੰਮ੍ਰਿਤਪਾਲ ਦਾ ਜੋ ਕਰ ਰਿਹਾ ਸੀਗਾ, ਜੋ ਹੁਣ ਉਹਨਾਂ ਨੇ ਪੁਲਿਸ ਨੇ ਚੱਕਿਆ, ਕੀ ਕਹਿਣਾ ਚਾਹੋਗੇ ਤੁਸੀਂ ਸਾਰਾ ਵੀ ਸਹੀ ਸੀ ਜਾਂ ਗਲਤ?
ਦੇਖੋ ਜੀ, ਮੈਂ ਸ਼ਾਰਟ ਦੀਆਂ ਗੱਲਾਂ ਆਪਾਂ ਥੋੜ੍ਹੀਆਂ ਜਿਹੀਆਂ ਕਹਿਣੀਆਂ, ਬਾਹਲਾ ਲੰਮਾ ਚੌੜਾ ਨਹੀਂ ਗਾ ਕੰਮ। ਜਿੰਨਾ ਟਾਈਮ ਜਦੋਂ ਦੀਪ ਨੇ ਜਥੇਬੰਦੀ ਬਣਾਈ ਆ, ਸਾਡੇ ਨਾਮ ਦੇ ਉੱਤੇ ਰਜਿਸਟ੍ਰੇਸ਼ਨਾਂ ਕਰਾਈਆਂ ਉਹਨੇ, ਠੀਕ ਹੈ, ਅਸੀਂ ਉਹਦੇ ਨਾਲ ਤੁਰੇ, ਵਧੀਆ ਕੰਮ ਨੂੰ ਅਸੀਂ ਤੁਰੇ ਸੀ। ਅੰਮ੍ਰਿਤਪਾਲ ਨੇ ਵੀ ਲਗਭਗ ਜਿਹੜਾ ਨਸ਼ੇ ਵਾਲਾ ਤੇ ਅੰਮ੍ਰਿਤ ਸੰਚਾਰ ਵਾਲਾ ਕੰਮ ਕੀਤਾ, ਉੱਥੋਂ ਤੱਕ ਅਸੀਂ ਉਹਦੇ ਨਾਲ ਸਹਿਮਤ ਸੀਗੇ। ਉਸ ਤੋਂ ਬਾਅਦ ਕੁਛ ਬੰਦੇ ਜਿਹੜੇ ਨਾਲ ਪੰਜ ਚਾਰ ਤੁਰੇ ਸੀਗੇ, ਉਹਨਾਂ ਬੰਦਿਆਂ ਕਰਕੇ ਅਸੀਂ ਸਾਈਡ 'ਤੇ ਹੋਏ ਸੀਗੇ, ਤੇ ਅਜਨਾਲਾ ਘਟਨਾ ਤੋਂ ਮਗਰੋਂ ਅਸੀਂ ਲਗਭਗ ਵੱਖ ਹੀ ਸੀਗੇ। ਸਾਰਿਆਂ ਨੂੰ ਹੀ ਪਤਾ ਚੱਲ ਰਿਹਾ, ਜਥੇਬੰਦੀ ਨੂੰ ਵੀ ਪਤਾ ਵੀ ਅਸੀਂ ਵੱਖ ਚੱਲ ਰਹੇ ਸੀ, ਤੇ ਆਮ ਦੂਜੀਆਂ ABCD ਜਿੰਨੀਆਂ ਜਥੇਬੰਦੀਆਂ ਉਹਨਾਂ ਨੂੰ ਵੀ ਪਤਾ ਸੀ ਵੀ ਅਸੀਂ ਵੱਖ ਹੀ ਚੱਲ ਰਹੇ ਸੀਗੇ ਆਪਸ ਦੇ ਵਿੱਚ।
ਤੁਹਾਡੇ ਵੀ ਧਿਆਨ ਦੇ ਵਿੱਚ ਵੀ ਇਹ ਜਿਹੜਾ ਅਜਨਾਲਾ ਕਾਂਡ ਉਹ ਗਲਤ ਹੋਇਆ ਸੀ?
ਅਜਨਾਲਾ ਕਾਂਡ ਨੂੰ ਆਪਾਂ ਗਲਤੀ ਕਹਿ ਸਕਦੇ ਹਾਂ ਜੀ। ਲਗਭਗ ਸਾਡੀ ਜਥੇਬੰਦੀ ਆਪਦੀ ਨਹੀਂ ਇੱਥੋਂ ਤੱਕ ਸਹਿਮਤ ਸੀਗੀ, ਠੀਕ ਹੈ ਜੀ। ਉਹ ਬਾਈ ਨੂੰ ਵੀ ਕਿਤੇ ਨਾ ਕਿਤੇ ਸੀਗਾ ਮਹਿਸੂਸ ਹੋਇਆ ਸੀ, ਅੰਮ੍ਰਿਤਪਾਲ ਨੂੰ ਵੀ, ਉਹ ਜਿਹੜਾ ਕੁਛ ਹੋਇਆ ਵੀ ਬਹੁਤਾ ਸਹੀ ਨਹੀਂ ਹੋਇਆ ਜੀ।
ਹੋਰ ਤੁਸੀਂ ਹੁਣ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੇ ਕਿਤੇ ਨਾ ਕਿਤੇ ਜੇ ਮਨ ਦੇ ਵਿੱਚ ਕਿਸੇ ਦੇ ਸੋਚ ਹੈਗੀ ਵੀ ਅੰਮ੍ਰਿਤਪਾਲ ਸਹੀ ਹੈ ਚੱਲ ਰਿਹਾ ਜਾਂ
ਨਹੀਂ ਦੇਖੋ ਜੀ, ਜਿਹੜਾ ਸਹੀ ਗਲਤ ਦਾ ਫੈਸਲਾ ਉਹ ਤਾਂ ਅਦਾਲਤ ਨੇ ਕਰਨਾ ਵਾ, ਪਰ ਜਿਹੜੇ ਭੱਜੇ ਫਿਰਦੇ ਆ ਬੰਦੇ, ਜਦੋਂ ਆਪਾਂ ਤੁਰੇ ਸੀਗੇ ਤੇ ਫਿਰ ਆਪਣਾ ਖੜਨ ਦਾ ਹੱਕ ਬਣਦਾ ਵੀ ਆਪਦੇ ਜਿਹੜੇ ਬੰਦੇ ਹੈਗੇ ਆ, ਕਿਸੇ ਬੰਦੇ ਦੇ ਥਰੂ ਅਰੈਸਟ ਹੋਵੋ ਜਾਂ ਆਪਦਾ ਦੂਜਾ ਕੋਈ ਜਿਵੇਂ ਜਿਹੜੇ ਵੀ ਤਰੀਕੇ ਨਾਲ ਬੰਦਾ ਪੇਸ਼ ਹੋ ਸਕਦਾ ਪੇਸ਼ ਹੋਵੋ। ਮਗਰਲਿਆਂ ਦੀ ਕਾਹਤੋਂ ਕੁੱਟ ਪਵਾਈ ਜਾਂਦੇ ਆ? ਜਦੋਂ ਆਪਾਂ ਗੱਲ ਹੀ ਕਰ ਲਈ ਸੀਗੀ ਵੀ ਹਾਂ ਅਸੀਂ ਖੜਾਂਗੇ ਤੇ ਅੜਾਂਗੇ, ਤੇ ਫਿਰ ਉਹ ਕਿਸੇ ਨੂੰ ਮਿਸ ਕਾਲ ਮਾਰ ਦਿੰਦਾ, ਕੋਈ ਕਿਸੇ ਨੂੰ ਫੋਨ ਲਾਈ ਜਾਂਦਾ, ਉਹ ਦੂਜਿਆਂ ਦੀਆਂ ਢੂਹੀਆਂ ਕਟਾਈ ਜਾਂਦੇ। ਮੇਰੇ ਹਿਸਾਬ ਨਾਲ ਤਾਂ ਉਹਦਾ ਕੋਈ ਫਾਇਦਾ ਨਹੀਂਗਾ। ਆਪਦੇ ਆਪ ਨੂੰ ਇੱਥੇ ਕਰੋ, ਪੁਲਿਸ ਆਪਦੀ ਕਾਰਵਾਈ ਕਰੂਗੀ, ਅਦਾਲਤ ਆਪਦਾ ਜਿਹੜਾ ਕੋਈ ਕਰਨਾ ਕਰਾਉਣਾ ਉਹ ਕਰੇ ਤੇ ਗੱਲ ਨਿਬੜੇ।
ਆਹ ਮਿਲਾ ਦੇਣਾ ਟੋਪੀ ਵਾਲਾ। ਦੋ ਹੀ ਆਏ ਆ ਯਾਰ।